ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਪਾਂ ਆਏ ਹੋਏ ਆ ਜੀ ਪਿੰਡ ਸਿਆੜ ਸਾਹਿਬ, ਪੂਰਨਮਾਸੀ ਦਾ ਦਿਹਾੜਾ, ਤੇ ਆਪਾਂ ਦਰਸ਼ਨ ਕਰਨ ਜਾ ਰਹੇ ਹਾਂ ਜੀ ਗੁਰਦੁਆਰਾ ਸ਼੍ਰੀ ਗੁਰੂਸਰ ਸਾਹਿਬ ਪਾਤਸ਼ਾਹੀ ਛੇਵੀਂ। ਇੱਥੇ ਹਰ ਮਹੀਨੇ ਦੀ ਪੂਰਨਮਾਸ਼ੀ ਨੂੰ ਪੂਰਨਮਾਸ਼ੀ ਦਾ ਦਿਹਾੜਾ ਮਨਾਇਆ ਜਾਂਦਾ ਜੀ। ਸ਼ਰਧਾ ਤੇ ਬੜੇ ਉਤਸ਼ਾਹ ਦੇ ਨਾਲ ਸੰਗਤਾਂ ਵੱਲੋਂ ਦੂਰੋਂ ਦੂਰੋਂ ਸੰਗਤਾਂ ਨਤਮਸਤਕ ਹੋਣ ਆਉਂਦੀਆਂ ਨੇ। ਤੇ ਆਜੋ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ ਜੀ, ਤੇ ਨਾਲੇ ਆਪਾਂ ਇਤਿਹਾਸ ਦੀ ਜਾਣਕਾਰੀ ਸਾਂਝੀ ਵੀ ਕਰਾਂਗੇ। ਇਹ ਜਾਂਦਾ ਜੀ ਸਾਹਮਣੇ ਰੋਡ ਪਿੰਡ ਝਾਮੜ ਨੂੰ, ਤੇ ਇੱਧਰ ਆ ਜੀ ਪਿੰਡ ਸਿਆੜ ਸਾਹਿਬ ਤੇ ਪਿੰਡ ਦੇ ਬਾਹਰ-ਬਾਹਰ ਗੁਰਦੁਆਰਾ ਸਾਹਿਬ। ਤੇ ਆਜੋ ਫਿਰ ਆਪਾਂ ਦਰਸ਼ਨ ਕਰੀਏ। ਤੇ ਜਿਵੇਂ ਕਿ ਘੋੜਾ ਸਾਹਿਬ ਦਾ ਬੋਰਡ ਲੱਗਿਆ ਹੋਇਆ, ਤੇ ਆਜੋ ਆਪਾਂ ਤੁਹਾਨੂੰ ਇੱਥੇ ਦੇ ਇਤਿਹਾਸਕਾਰ ਵੀ ਆਪਾਂ ਜਾਣਕਾਰੀ ਸਾਂਝੀ ਕਰਦੇ ਆ ਜਿਹਨੂੰ ਨਹੀਂ ਪਤਾ। ਰਵੀ, ਚੱਪਲਾਂ ਉੱਥੇ ਲਾ ਦਈਏ? ਚਾਬੀ ਕੱਢ ਲਈ?
ਹਾਂ ਹਾਂ।
ਆ ਜਾ, ਇੱਧਰ ਪਹਿਲਾਂ ਚੱਲੀਏ।
ਪਹਿਲਾਂ ਚੱਲਦੇ ਆਪਾਂ ਉੱਪਰ ਮੱਥਾ ਟੇਕਣ।
ਹੈਂ ਹਾਂ, ਇੱਧਰ ਬਣਿਆ ਹੋਇਆ ਗੁਰੂ ਕਾ ਲੰਗਰ ਤੇ
ਇੱਧਰ ਲੰਗਰ, ਇੱਧਰ ਦਰਬਾਰ ਸਾਹਿਬ ਬਣ ਰਿਹਾ ਥੱਲੇ।
ਇੱਧਰ ਨਵਾਂ ਦਰਬਾਰ ਸਾਹਿਬ ਹੋ ਰਿਹਾ ਯਾਰ, ਹਨਾ।
ਹਾਂ, ਤੇ ਉੱਪਰ।
ਬੰਦ ਆ? ਖੁੱਲ੍ਹਾ। ਫਿਰ ਵੀ ਫੋਨ ਫੜੀ ਇੱਕ ਮਿੰਟ, ਮੈਂ ਮੱਥਾ ਟੇਕਣਾ ਪਹਿਲਾਂ।
ਲਾਈਟ ਛੱਡ, ਲਾਈਟ ਲਾਓ। ਕਿਉਂ? ਸਹੀ।
ਬਸ ਠੀਕ ਹੈ, ਮੱਥਾ ਟੇਕ।
ਲੱਗਦਾ ਨਿਕਲੀ ਜਾਂਦਾ। ਕੀ ਲੱਗੇ
ਆ ਜਾਓ ਬਈ।
ਫੋਨ ਤੇ ਮੇਰਾ ਤਾਂ ਘੋੜਾ ਬਾਬਾ।
ਬਾਬਾ ਬਾਬਾ ਵਧੀਆ ਕੋਆਪਰੇਟ ਕਰਦਾ ਬਈ।
ਹਾਂ।
ਨਿਸ਼ਾਨ ਸਾਹਿਬ ਝੂਲ ਰਹੇ ਨੇ, ਜਿਵੇਂ ਕਿ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਗੁਰੂ ਸਾਹਿਬ ਜੀ ਨੇ ਧਾਰਨ ਕੀਤੀਆਂ ਸੀ।
ਉਹ ਦੇਖੋ। ਚੰਨ ਦੇਖੋ ਚੰਨ।
ਹਾਂ, ਚੰਨ ਚਾਨਣੀ ਰਾਤ ਪੂਰਨਮਾਸੀ ਦਾ ਜਾਂ ਉਹਨਾਂ ਦੀ ਉਹ ਬਣਾਇਆ ਹੋਇਆ ਘੋੜੇ ਦਾ ਜਾਂ ਉਹਨਾਂ ਦੀ ਉਹ ਬਣਾਇਆ ਹੋਇਆ ਘੋੜੇ ਦਾ ਅਸਥਾਨ ਉਹ ਹੈ ਨਾ, ਤੇ ਆਪਾਂ ਉਹ ਅਸਥਾਨ ਦੇ ਵੀ ਦਰਸ਼ਨ ਕਰਦੇ ਹਾਂ।
ਖਾਨ ਦਾ।
ਲਾਈਟਾਂ ਬੰਦ ਨੇ, ਪਰ ਇਹ ਸਾਹਮਣੇ ਆਪਾਂ ਦਰਸ਼ਨ ਕਰਨ ਜਾ ਰਹੇ ਹਾਂ ਜੀ ਉਸ ਸਥਾਨ ਦੇ ਜਿੱਥੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਦੋਂ ਮਹਾਰਾਜ ਦੀ ਲੜਾਈ ਤੋਂ ਬਾਅਦ ਇੱਥੇ ਗੁਰੂ ਸਾਹਿਬ ਪਹੁੰਚੇ ਸੀ ਤਾਂ ਉਹ ਜ਼ਖਮੀ ਘੋੜਾ ਉਹਨਾਂ ਦੇ ਨਾਲ ਸੀ ਤੇ ਉਹ ਇੱਥੇ ਆਪਣਾ ਸਰੀਰ ਤਿਆਗਿਆ ਸੀ ਤੇ ਉਸ ਘੋੜੇ ਨੂੰ ਦਫਨਾਇਆ ਗਿਆ ਸੀ, ਹਨਾ। ਤੇ ਇੱਥੇ ਫਿਰ ਦੁਬਾਰਾ
ਦੇਖੀ ਚੱਲਦੀ ਗੱਲਾਂ।
ਲਿਖਿਆ ਹੋਇਆ ਇਤਿਹਾਸ। ਹਾਂ ਠੀਕ ਆ, ਬਾਹਰਲੀ ਲਾਈਟ ਵੀ ਜਲਾਈ ਮਰਜੀ, ਆਪਾਂ ਇਤਿਹਾਸ ਤੇ ਚੱਲਣਾ। ਹਾਂ, ਇਹ ਅਸਥਾਨ ਗੁਰੂ ਸਾਹਿਬ ਵੱਲੋਂ ਵਰਸੋਏ ਗਏ ਅਸਥਾਨਾਂ ਵਿੱਚੋਂ ਅਜਿਹਾ ਅਸਥਾਨ ਹੈ ਜਿਸ ਨੂੰ ਮੀਰੀ ਪੀਰੀ ਦੇ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਹੈ। ਗੁਰੂ ਸਾਹਿਬ ਜੀ ਮਹਿਰਾਜ ਦੀ ਜੰਗ ਤੋਂ ਬਾਅਦ ਆਪਣੇ ਘੋੜੇ ਦਿਲਬਾਗ ਸਮੇਤ ਇੱਥੇ ਪਹੁੰਚੇ ਸਨ। ਇਸ ਸਥਾਨ ਤੇ ਗੁਰੂ ਸਾਹਿਬ ਜੀ ਦਾ ਦਿਲਬਾਗ ਨਾਮੀ ਘੋੜਾ ਚੜ੍ਹਾਈ ਕਰ ਗਿਆ ਸੀ ਅਤੇ ਉਸ ਨੂੰ ਉੱਪਰਲੇ ਕੀਮਤੀ ਦੁਸ਼ਾਲਿਆਂ ਸਮੇਤ ਇਸ ਅਸਥਾਨ ਉੱਤੇ ਦਫਨਾ ਦਿੱਤਾ ਗਿਆ। ਤੇ ਹੇਠਾਂ ਵੀ ਆਪਣੇ ਉਹੀ ਇਤਿਹਾਸ ਲਿਖਿਆ ਹੋਇਆ। ਇਹ ਸਥਾਨ ਗੁਰੂ ਸਾਹਿਬ ਵੱਲੋਂ ਵਰਸੋਏ ਗਏ ਸਥਾਨਾਂ ਵਿੱਚੋਂ ਅਜਿਹਾ ਸਥਾਨ ਹੈ ਜਿਸ ਨੂੰ ਮੀਰੀ ਪੀਰੀ ਦੇ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਹੈ। ਗੁਰੂ ਸਾਹਿਬ ਜੀ ਮਹਾਰਾਜ ਦੀ ਲੜਾਈ ਤੋਂ ਬਾਅਦ ਆਪਣੇ ਘੋੜੇ ਦਿਲਬਾਗ ਸਮੇਤ ਇੱਥੇ ਪਹੁੰਚੇ ਸਨ ਤੇ ਇਸ ਸਥਾਨ ਉੱਤੇ ਆ ਕੇ ਗੁਰੂ ਸਾਹਿਬ ਜੀ ਦਾ ਦਿਲਬਾਗ ਨਾਮੀ ਘੋੜਾ ਚੜ੍ਹਾਈ ਕਰ ਗਿਆ।
ਅਤੇ ਉਸ ਨੂੰ ਉੱਪਰਲੇ ਕੀਮਤੀ ਦੁਸ਼ਾਲਿਆਂ ਸਮੇਤ ਦਫਨਾ ਦਿੱਤਾ ਗਿਆ ਸੀ। ਤੇ ਇਹ ਉਹ ਬਣਾਇਆ ਗਿਆ ਘੋੜਾ ਤੇ ਗੁਰੂ ਸਾਹਿਬ ਜੀ ਦੀ ਪ੍ਰਤਿਮਾ, ਤੇ ਬਹੁਤ ਹੀ ਸੁੰਦਰ ਸਰੂਪ ਤਿਆਰ ਕੀਤਾ ਹੋਇਆ, ਤੇ ਹੇਠਾਂ ਵੀ ਘੋੜੇ ਹੀ ਘੋੜੇ ਬਣਾਏ ਹੋਏ ਆ। ਤੇ ਇਸ ਸਥਾਨ ਤੇ ਗੁਰੂ ਮਹਾਰਾਜ ਜੀਆਂ ਦੇ ਘੋੜੇ ਨੂੰ ਦਫਨਾਇਆ ਗਿਆ ਸੀ। ਇਹ ਉਹੀ ਪਵਿੱਤਰ ਸਥਾਨ ਆ ਜੀ। ਤਾਂ ਸੰਗਤ ਜੀ, ਜਿਨ੍ਹਾਂ ਜਿਨ੍ਹਾਂ ਨੇ ਵੀ ਇਹ ਵੀਡੀਓ ਦੇਖੀ ਆ, ਇੱਕ ਕਿਰਪਾ ਜ਼ਰੂਰ ਕਰਿਓ, ਇਹ ਵੀਡੀਓ ਨੂੰ ਲਾਈਵ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਜਿਨ੍ਹਾਂ ਸੰਗਤਾਂ ਨੇ ਇਸ ਸਥਾਨ ਦੇ ਦਰਸ਼ਨ ਨਹੀਂ ਕੀਤੇ, ਉਹ ਵੀਡੀਓ ਰਾਹੀਂ ਇਸ ਸਥਾਨ ਦੇ ਦਰਸ਼ਨ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।